ਬੱਲੂ ਤੁਹਾਰੀ ਜੇਲ੍ਹ ਸੇ ਫਰਾਰ ਦੋ ਦਿਨਾਂ ਲਈ। ਝੰਡੀ ਆ ਮਗਰੋਂ ਨਹੀਂ। ਉਹ ਵੀ ਏਸੀ ਦਾ ਗੇੜਾ ਕਿਵੇਂ ਰਿਹਾ? ਵਧੀਆ। ਇਕਨੋਮੀ ਚ ਗੇੜਾ ਦੇ ਕੇ ਆਇਆ, ਠਾਰ ਤਾਂ ਉਹਨੇ ਪਾਰਟੀ ਨੂੰ। ਇਹ ਕਹਿੰਦਾ ਰੀਲ ਬਣਾਉਣੀ, ਜਿਹੜੀ ਇੱਥੇ ਰੀਲ ਬਣਦੀ ਆ, ਮੈਂ ਵੀ ਮਸ਼ਹੂਰ। ਲੋ ਜੀ, ਛੇ ਘੰਟੇ 'ਚ ਪਹੁੰਚਿਆ, ਪੂਰੇ ਛੇ ਘੰਟੇ 'ਚ, ਸਾਢੇ ਪੰਜ, ਪੰਜ ਵਜੇ। ਟਿਰਰੀ ਕਰ ਲਿਆ, ਟਿਰਰੀ ਟਿਰਰੀ ਹੈ ਕਿਆ। Hello guys, welcome back to ਜੀ। I hope ਸਾਰੇ ਤੁਸੀਂ ਘੈਂਟ ਹੋਗੇ, ਆਪਾਂ ਵੀ ਘੈਂਟ ਆ। ਸਵੇਰ ਦੇ ਵੱਜ ਗਏ ਨੇ ਸਾਢੇ ਨੌ ਤੇ ਆਪਾਂ ਚੱਲੇ ਹਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਕੱਲ੍ਹ ਨੁਕਸਾਨ ਵੀ ਬਹੁਤ ਵੱਡਾ ਹੋ ਗਿਆ। ਆਪਣਾ ਨਵਾਂ ਫੋਨ ਹਜੇ ਡੇਢ ਮਹੀਨੇ ਹੀ ਹੋਏ ਸੀ ਲਿਆਂਦੇ ਨੂੰ, ਖਤਮ ਹੋ ਗਿਆ ਵਿਚਾਰਾ, ਡੈੱਡ ਹੋ ਗਿਆ। ਇਹਨੂੰ ਵੀ ਕਸਟਮਰ ਕੇਅਰ 'ਚ ਇੱਥੇ ਫੜਾ ਕੇ ਜਾਣਾ। ਬੱਸ ਆਉਣ ਵਾਲੀ ਸਾਢੇ ਨੌ ਨੂੰ, ਚੱਲਦੇ ਆ। ਇੱਕ ਵੀਵੋ ਦਾ ਫੋਨ ਸੀ ਜਿਹੜਾ ਮੇਰਾ ਬਹੁਤ ਲੰਮਾ ਚਿਰ ਚੱਲਿਆ, ਸੈਮਸੰਗ ਦਾ ਵਿਚਾਰਾ ਡੇਢ ਮਹੀਨੇ ਚੱਲਿਆ ਵਿਚਾਰਾ। ਦੁੱਖ ਬਹੁਤ ਹੋ ਰਿਹਾ। ਸਵੇਰੇ ਜਾਣਾ ਸੀਗਾ, ਸ਼ਾਮ ਨੂੰ ਆਹ ਕੰਮ ਹੋ ਗਿਆ, ਰਾਤ ਨੂੰ ਹੀ ਹੋਇਆ। ਹੱਥ ਚੋਂ ਇੱਕਦਮ ਵਕਤ ਬਦਲ ਗਿਆ, ਜਜ਼ਬਾਤ ਬਦਲ ਗਏ। ਟਾਈਮ ਹੋ ਗਿਆ ਨੌ ਵੱਜ ਕੇ ਪੈਂਤੀ ਮਿੰਟ, ਬੱਸ ਆਉਣ ਵਾਲੀ ਪੰਜ ਇੱਕ ਦੋ ਚਾਰ ਮਿੰਟਾਂ 'ਚ। ਮੌਸਮ ਪੂਰਾ ਹੁਣ ਹਫ਼ਤਾ ਦਸ ਦਿਨ ਹੋ ਗਏ ਬੱਦਲਵਾਈ ਦਾ। ਬੰਦੇ ਆਪਣੇ ਤਿਆਰ ਖੜੇ ਨੇ ਬਾਹਰ, ਦਿਖਾਉਂਦੇ ਤੁਹਾਨੂੰ। ਲਓ ਬੈਗ ਚੱਪਲਾਂ ਲੈਣ ਲੱਗ ਗਿਆ ਮੁੰਡਾ। ਮੰਡੀ ਸਟੇਸ਼ਨ ਤੇ ਪਹੁੰਚ ਗਏ, ਫੋਨ ਫੜਾਏ ਗੇਅਰ 'ਚ ਆਪਾਂ। ਲੋ ਜੀ, ਇਹਦਾ ਮੁੰਡੇ ਦਾ ਪਹਿਲਾ ਸਫ਼ਰ ਆ ਟ੍ਰੇਨ ਦਾ, ਇਹਦਾ ਦੂਜਾ ਦੂਜਾ ਹੀ ਹੈ ਤੇਰਾ, ਮੇਰਾ ਗਿਆਰ੍ਹਵਾਂ ਬਾਰ੍ਹਵਾਂ ਹੋਊ। ਸੱਤ ਛੇ ਸੱਤ ਵਾਰੀ ਤਾਂ ਅਸੀਂ ਅੰਮ੍ਰਿਤਸਰ ਨੂੰ ਹੀ ਗਏ ਹਾਂ, ਦੋ ਕੁ ਵਾਰੀ ਲੁਧਿਆਣੇ ਨੂੰ ਟ੍ਰੇਨ ਫੜੀ ਆ, ਦੋ ਕੁ ਵਾਰੀ ਰਿਸ਼ੀਕੇਸ਼ ਨੂੰ, ਦੋ ਵਾਰੀ ਅਸੀਂ ਉੱਥੇ ਨੂੰ, ਦੋ ਉਹ ਦੋ ਵਾਰੀ ਦਿੱਲੀ ਨੂੰ। ਹੈਗਾ ਤੇਰ੍ਹਵਾਂ ਚੌਦ੍ਹਵਾਂ ਸਫ਼ਰ ਮੇਰਾ ਤਾਂ। ਲੋ ਜੀ, ਟ੍ਰੇਨ ਆ ਗਈ। ਇਹ ਨਹੀਂ ਹੈਗਾ ਅੱਛਾ, ਕੋਈ ਆ ਗਈ ਟ੍ਰੇਨ। ਯੋਧੇ ਜਾਂਦੇ ਆ ਯੋਧੇ। ਏਸੀ ਇਕਨੋਮੀ ਵਧੀਆ। ਇਹ ਚ ਆਇਆ ਸੀ ਮੈਂ ਤਾਂ, ਅਸੀਂ ਜਦੋਂ ਦਿੱਲੀਓਂ ਆਏ ਸੀਗੇ ਇਹ ਚ ਆਏ ਸੀ ਏਸੀ ਇਕਨੋਮੀ ਚ।
ਅਰੇ ਏਸੀ ਕਰਾਉਂਦੇ ਆਪਾਂ।
ਉਹ ਜੀ ਮਸ਼ਹੂਰ ਇੰਡੀਅਨ ਰੇਲਵੇ ਚ ਪਹੁੰਚ ਗਏ। ਜਨਰਲ ਡੱਬਿਆਂ ਦਾ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੁੰਦਾ, ਇਹਦਾ ਕਲਾਸਾਂ ਦਾ ਬੁਰਾ ਹਾਲ ਹੁੰਦਾ, ਇਹਦਾ ਫੇਰ ਜਨਰਲ। ਮੰਡੀ ਤੋਂ ਲੈ ਲਈ ਰਵਾਨਗੀ। ਬੱਲੂ ਤੁਹਾਰੀ ਜੇਲ੍ਹ ਸੇ ਫਰਾਰ ਦੋ ਦਿਨਾਂ ਲਈ।
ਆ ਮੁੱਲਾਪੁਰ ਆ ਜੀ ਰੁਕੀ ਹੋਈ ਤਾਂ ਨਹੀਂ ਤੁਰੀ ਹੈਗੀ ਟ੍ਰੇਨ। ਆਹ ਫਿਲਮ ਨੇ ਕੱਲ ਕੰਮ ਕਰਾਇਆ ਚੰਦੂ ਚੈਂਪੀਅਨ ਨੇ, ਇਹ ਦੇਖਦੇ ਦੇਖਦੇ ਫੋਨ ਡਿੱਗਿਆ, ਸਾਰਾ ਫੋਨ ਹੱਥ 'ਚੋਂ ਗਿਆ। ਉਹ ਗੇੜਿਆ ਦੇਣਗੇ ਇਹਨੂੰ। ਅਸੀਂ ਬਹਿ ਗਏ ਸਲੀਪਰ 'ਚ, ਸਲੀਪਰ 'ਚ ਤਾਂ ਬਹਿ ਗਏ, ਬਾਰਾਂ ਵੱਜ ਗਏ, ਪੰਤਾਲੀ ਮਿੰਟ ਨੇ ਹੋਰ ਲਾਉਣੇ ਲੁਧਿਆਣੇ ਨੂੰ ਹਜੇ। ਦੇਖ ਲਓ ਇੰਨਾ ਰੁਕ ਰੁਕ ਜਾਣਾ ਟ੍ਰੇਨ ਨੇ, ਡੇਢ ਘੰਟੇ ਲੁਧਿਆਣੇ ਪਹੁੰਚਣਾ, ਚਾਰ ਵਜੇ ਲਾਊਗੀ ਅੰਮ੍ਰਿਤਸਰ ਇਹ। ਬਾਕੀ ਦੇਖਦੇ ਆ। ਲਓ ਜੀ ਪੂਰੇ ਪੌਣੇ ਇੱਕ ਤੋਂ ਉੱਤੇ ਹੋ ਗਏ ਆ, ਪੰਜਾਹ ਹੋ ਗਏ, ਬਾਰਾਂ ਪੰਜਾਹ। ਹੁਣ ਲੁਧਿਆਣੇ ਪਹੁੰਚੇ ਆ, ਗਿਆਰਾਂ ਸਾਢੇ ਦੇ ਬੈਠੇ, ਗਿਆਰਾਂ ਪੱਚੀ ਕਿਤੇ ਆਪਾਂ ਤੁਰ ਪਈ ਟ੍ਰੇਨ ਇੱਥੋਂ। ਤੁਸੀਂ ਇਹ ਹਿਸਾਬ ਲਾ ਲਓ ਡੇਢ ਘੰਟੇ ਮੂੰਹ ਲਾਤਾ ਇਹਨੇ ਟਾਈਮ, ਦਸ ਮਿੰਟ ਉਹ ਵੀਹ ਕੁ ਮਿੰਟ ਆਹ ਉੱਪਰਲੇ, ਪੂਰਾ ਡੇਢ ਘੰਟਾ ਲਾਤਾ। ਸਲੀਪਰ 'ਚ ਆ ਗਏ, ਤਾਂ ਕੋਈ ਚੈਕਿੰਗ ਕਰਨ ਵਾਲਾ ਆਇਆ ਨਹੀਂ। ਹੁਣ ਲੁਧਿਆਣਾ ਐਂਟਰ ਕਰਿਆ, ਗਿੱਲਾਂ ਵਾਲਾ ਪੁਲ ਲੰਘ ਕੇ ਆਇਆ ਹੁਣ। ਮਤਲਬ ਲੁਧਿਆਣਾ ਇੱਕ ਹੋਰ ਲਾਈਨ ਬਣਨ ਕਰਕੇ ਸਾਰੇ ਘਰ ਘਰ ਢਾਏ ਪਏ ਨੇ ਲੋਕਾਂ ਦੇ। ਆਹ ਦੇਖੋ ਸਾਰੇ ਘਰ ਘਰ ਢਾਹ ਦੇ ਜਿਹੜੇ ਮੂਹਰੇ ਫਰੰਟ ਜਿਹਾ ਸੀਗਾ ਜਿਹਨਾਂ ਦਾ ਲੱਗਦਾ। ਬੈਕ ਸਾਈਡ ਹੁਣ ਖਾਸੀ ਦੂਰ ਨੇ ਛੱਡ ਤੇ, ਕਿਉਂਕਿ ਮਗਰ ਹੋ ਗਏ ਜਿਹੜੇ ਮਗਰ ਤਾਂ ਢਾਏ ਪਏ ਨੇ। ਕੀ ਲੱਗਦਾ, ਕੀ ਲੱਗਦਾ?
ਮੋਟੀ ਟ੍ਰੇਨ ਵਧੀਆ ਲੱਗਦੀ ਆ।
ਲੋ ਜੀ ਮੁੱਦਤਾਂ ਦੇ ਬਾਅਦ ਦੋ ਕੁ ਮਹੀਨੇ ਬਾਅਦ ਹੀ ਆਏ ਹੋਵਾਂਗੇ। ਅਸੀਂ ਆਏ ਸੀ ਮਾਰਚ, ਹਾਂ ਮਾਰਚ 'ਚ ਗਏ ਸੀ ਹਜ਼ੂਰ ਸਾਹਿਬ, ਇੱਥੋਂ ਚੜ੍ਹੇ ਸੀ ਇੱਕ ਨੰਬਰ ਪਲੇਟਫਾਰਮ ਤੋਂ, ਲੁਧਿਆਣਾ ਲੱਗ ਗਏ। ਇੱਧਰ ਆ ਗਿਆ ਪਲੇਟਫਾਰਮ। ਅਸੀਂ ਆਏ ਹਾਂ ਪੂਰੇ ਮਾਰਚ, ਅਪ੍ਰੈਲ, ਮਈ, ਜੂਨ, ਤਿੰਨ ਕੁ ਮਹੀਨਿਆਂ ਬਾਅਦ ਆਏ ਹਾਂ।
ਮੇਰੇ ਵਾਲੇ ਪਾਸੇ
ਤੈਨੂੰ ਕੀ ਹੋ ਗਿਆ?
ਮੈਂ ਉਹ ਦੇਖਦਾ ਵਿਊ।
ਕਹਿੰਦਾ ਟ੍ਰੇਨ ਮੁੜਦੀ ਬਹੁਤ ਸੋਹਣੀ ਲੱਗਦੀ ਹੈ। ਤੂੰ ਤਾਂ ਇਹ ਜੰਗਲਾਂ 'ਚ, ਰਿਸ਼ੀਕੇਸ਼ ਵਾਲੇ ਜੰਗਲਾਂ 'ਚ ਮੁੜਦੀ ਨਹੀਂ ਦੇਖੀ, ਉੱਥੇ ਬਾਹਲੀ ਘੈਂਟ ਲੱਗਦੀ ਆ। ਆਲੇ ਦੁਆਲੇ ਪਹਾੜ, ਵਿਚਾਲੋਂ ਦੀ ਟ੍ਰੇਨ ਜਾਂਦੀ ਆ।
ਇਹ ਆ ਜੀ ਇੰਡੀਅਨ ਰੇਲਵੇ ਦਾ ਪਾਣੀ ਨਾਲ ਉੱਚਾ ਉੱਚਾ ਡਿੱਗਦਾ। ਲੁਧਿਆਣੇ ਤੋਂ ਵੀ ਤੁਰ ਪਈ ਆ, ਹੁਣੀ ਤੁਰੀ ਆ। ਗਿਆ ਦਰਿਆ ਦੇਖਦੇ ਆ ਕਿੰਨਾ ਕੁ ਭਰਿਆ ਹੋਊਗਾ ਦਰਿਆ। ਅੱਜ ਫੇਰ ਕੈਮਰਾ ਕੰਮ ਆ ਰਿਹਾ। ਇਹਦਾ ਕੈਮਰਾ ਵਿਚਾਰਾ ਰੱਖ ਕੇ ਦਿੱਤਾ ਜਿੱਦਣ ਦਾ ਫੋਨ ਆਇਆ ਸੀਗਾ। ਡੇਢ ਮਹੀਨੇ ਡੇਢ ਮਹੀਨਾ ਹੋ ਗਿਆ, ਮੈਂ ਕਹਿੰਦਾ ਕੈਮਰੇ 'ਚ ਸ਼ੂਟ ਹੀ ਨਹੀਂ ਕਰੀ ਵੀਡੀਓ ਕੋਈ। ਆ ਹੁਣ ਤਾਂ ਦੁਬਾਰਾ ਫੇਰ ਸ਼ੁਰੂ ਕਰੇ ਆ। ਡੇਢ ਵੱਜ ਗਿਆ ਪੂਰੇ। ਇੱਥੇ ਵੀ ਅੱਧਾ ਘੰਟਾ ਮੂੰਹ ਫੜੀ ਆ ਇਹ, ਪੰਜ ਮਿੰਟ ਘੱਟ ਪੱਚੀ ਹੋਏ ਨੇ। ਉਹ ਸੂਰ ਪਾਲੀ ਫਿਰਦੇ ਨੇ ਬਾਈ ਲਾਡੋਵਾਲ ਵਾਲੇ ਇੱਥੇ ਝੁੱਗੀਆਂ, ਕਿੰਨਾ ਸੂਰ ਬੈਠਾ। ਸਭ ਚ ਸੂਰ ਰੱਖੇ ਨੇ ਉਹ ਜੰਗਲ ਜਾਲਾਂ 'ਚ। ਇਹ ਤਾਂ ਪਹਿਲੀ ਵਾਰ ਚੈੱਕ ਕਰਿਆ ਇਹ, ਫਿਰ ਅੱਗੇ ਰਾਤ ਨੂੰ ਲੰਘਦੇ ਅੰਮ੍ਰਿਤਸਰ ਨੂੰ ਤਾਂ ਨਹੀਂ ਪਤਾ ਲੱਗਦਾ। ਖਾਸਾ ਸੂਰ ਰੱਖਿਆ ਇਹਨਾਂ ਦਾ, ਸਾਰਾ ਜਾਲ 'ਚ ਸੂਰ ਹੀ ਪਿਆ। ਆ ਗਿਆ ਮੂਹਰੇ ਦਰਿਆ ਸਤਲੁਜ, ਦੇਖਦੇ ਆ ਕਿੰਨਾ ਕੁ ਭਰਿਆ ਹੋਇਆ। ਫੋਨ ਅੰਦਰ ਰੱਖੀ। ਚਪੇੜ ਮਾਰਨ ਵਾਲੇ ਵੀ ਇੱਥੇ ਹੀ ਖੜੇ ਹੁੰਦੇ ਨੇ, ਵੀ ਹੱਥ ਕੱਢ ਲੈਂਦੇ ਨੇ। ਖਾਲੀ ਪਿਆ, ਕੁਛ ਨਹੀਂ ਭਰਿਆ ਹੋਇਆ, ਵਿਚਾਲਾ ਏਰੀਆ ਭਰਿਆ ਹੋਇਆ ਬਸ। ਇਹ ਜਦੋਂ ਹੁਣ ਇਹ ਮੂਹਰਲੇ ਮਹੀਨੇ ਚੱਲੂਗਾ ਨਾ, ਮੌਨਸੂਨ ਆ ਜਾਣਗੇ, ਫਿਰ ਇਹ ਫੁੱਲ ਭਰ ਕੇ ਚੱਲਦਾ ਉੱਪਰ ਤੱਕ, ਫਿਰ ਤਾਂ ਸਭ ਕੁਝ ਡੁਬੋ ਕੇ ਹੀ ਲੰਘਦਾ। ਫਗਵਾੜੇ ਪਹੁੰਚਦੇ ਬੱਸ ਹੋ ਗਈ। ਹੈਂ, ਪੰਜਾਹ ਘੰਟੇ ਦਾ, ਪੰਜਾਹ ਕਿਲੋਮੀਟਰ ਦਾ ਸਫ਼ਰ ਆਪਾਂ ਤਿੰਨ ਚਾਰ ਘੰਟੇ ਤਿੰਨ ਘੰਟੇ 'ਚ ਪੂਰਾ ਕਰਕੇ ਆਏ ਹਾਂ। ਸਾਢੇ ਤਿੰਨ ਘੰਟੇ ਫਗਵਾੜੇ ਪਹੁੰਚੇ ਆਏ ਹਾਂ। ਹਜੇ ਜਲੰਧਰ ਆਉਣਾ, ਫਿਰ ਜਲੰਧਰ ਕੈਂਟ ਆਉਣਾ, ਫਿਰ ਆਉਣਾ ਬਿਆਸ ਆਉਣਾ, ਤਾਂ ਬਹੁਤ ਹੈਰਾਨ ਹੋ ਜਾਂਦਾ ਆਪਾਂ ਟ੍ਰੇਨਾਂ 'ਚ। ਇਹ ਆਹ ਬੈਠਾ ਟਾਕੀ 'ਚ ਮੂੰਹ ਕੱਢੀ। ਆਹ ਚੀਜ਼ਾਂ ਸਿਰਫ ਪੰਜਾਬ ਦੇ ਹਿੱਸੇ ਆਈਆਂ ਨੇ। ਬੰਦੇ ਫਰੀ ਪਾਣੀ ਪਿਆਉਣ ਲੱਗੇ ਠੰਡਾ ਸਰਦਾਰ ਨੇ। ਆ ਦੇਖੋ,
ਠੰਡਾ ਪਾਣੀ, ਠੰਡਾ ਪਾਣੀ, ਠੰਡਾ ਪਾਣੀ, ਸੇਵਾ, ਫਰੀ ਸੇਵਾ, ਫਰੀ।
ਇਹ ਸਿਰਫ ਪੰਜਾਬ ਦੇ ਹਿੱਸੇ ਆਈਆਂ ਨੇ ਇਹ ਚੀਜ਼ਾਂ। ਬਾਹਰ ਤਾਂ ਪਾਣੀ ਦੀ ਬੋਤਲ ਮਹਿੰਗੀ ਕਰਦੇ ਨੇ। ਛੱਡ ਦੇ। ਆ ਜਾਂਦੇ ਆ ਕੱਚੇ ਤੇਲ ਵਾਲੀਆਂ, ਇਹ ਜਾਂਦਾ ਕੱਚਾ ਤੇਲ। ਮੂਹਰੇ ਆ ਗਈ ਸ਼ੂਗਰ ਫੈਕਟਰੀ, ਰਾਣਾ ਸ਼ੂਗਰ। ਕਦੀ ਰਾਣਾ ਸ਼ੂਗਰ ਨੇ ਰਾਣੇ ਨੇ ਲੈ ਲਈ ਹੋਣੀ ਆ ਫੈਕਟਰੀ ਦਾ।
ਆਹ ਇਹ ਬੜੀ ਪੁਰਾਣੀ ਜਿਹੀ ਨਾ ਸ਼ਹਿਰ ਦੇ ਵਿੱਚ ਜਿਹਨੂੰ ਆ ਗਈ ਇਹ। ਜਗ੍ਹਾ ਘੱਟ ਹੈ ਇਹਨਾਂ ਕੋਲੇ ਯਾਰਡ ਯੂਡ ਲਾਉਣ ਨੂੰ, ਜਗ੍ਹਾ ਨਹੀਂ ਹੈਗੀ। ਆ ਦੇਖੋ, ਇੰਨੀ ਕੁ ਫੈਕਟਰੀ ਹੈ ਇਹਦੀ ਚੜ ਜੀ। ਯਾਰਡ ਫਿਰ ਇਹ ਦੋ ਤਿੰਨ ਜਗ੍ਹਾ ਤੇ ਲੱਗਦਾ ਇਹਨਾਂ ਦਾ। ਇੱਕ ਤਾਂ ਪੁਲ ਦੇ ਥੱਲੇ ਲੱਗਦਾ, ਇੱਕ ਇੱਧਰ ਲੱਗਦਾ, ਦੋ ਜਗ੍ਹਾ ਤੇ ਯਾਰਡ ਲੱਗਦਾ ਜਾ ਕੇ। ਬਸ ਇਹ ਯਾਰਡ ਕੰਨੀ ਮਾਰ ਖਾਂਦੀ ਆ ਫੈਕਟਰੀ, ਖੜਾਉਣ ਨੂੰ ਜਗ੍ਹਾ ਨਹੀਂ। ਪੁਲ ਥੱਲੇ ਟਰਾਲੀਆਂ ਖੜਦੀਆਂ ਨੇ ਵਿੱਚ ਅੱਧੀਆਂ ਤਾਂ। ਉਹ ਬਰਾਬਰ ਦੀ ਦੂਜਾ ਰੋਡ ਜਾਂਦਾ ਜਲੰਧਰ ਵਾਲਾ, ਅੰਮ੍ਰਿਤਸਰ ਵਾਲਾ। ਲੋ ਜੀ, ਜਲੰਧਰ ਕੈਂਟ ਪਹੁੰਚੇ ਹਾਂ ਜੀ। ਢਾਈ ਵਜੇ ਤਕਰੀਬ ਸਮਾਂ ਹੋ ਗਿਆ।
May I have your attention, please? From to Amritsar via Jalandhar
ਇਹ ਜਲੰਧਰ ਸਿਟੀ ਵੀ ਰੁਕੂ।
Jandiala has arrived on platform number one.
ਰੁਕਦੀ ਤਾਂ ਅੱਧਾ ਦੋ ਮਿੰਟ ਹੀ ਆ ਇਹ, ਇੱਕ ਡੇਢ ਮਿੰਟ ਜਾਂ ਦੋ ਮਿੰਟ ਹੱਦ।
May I have your attention?
ਚੱਲ ਪਿਆ ਹੁਣ, ਦੋ ਮਿੰਟ ਨੂੰ ਫੇਰ ਰੁਕੂਗੀ। ਆ ਜਾ ਭਾਈ।
One zero five seven
ਹਾਂ, ਤੇ ਲੋਕਾਂ ਦੇ ਪਾਰਸਲ ਕਰੇ ਮੋਟਰਾਂ ਨਾਲ ਖੜੇ ਨੇ।
Amritsar via Jalandhar City Base Jandiala has arrived on platform number one.
Jalandhar cantt ਨਾਲ ਹੀ ਜਲੰਧਰ ਸਿਟੀ ਆ ਬਸ। ਸਾਡਾ ਤਾਂ ਬੰਦੇ ਬੈਠੇ ਵੀ ਅੱਕ ਗਿਆ। ਜਸਨੇ ਦਾ ਦੂਰ ਆ, ਜਸਨਾ ਕਹਿੰਦਾ ਇੱਥੇ ਹੀ ਨਹਾਏ ਆਉਂਦੇ ਆ। ਦੱਸ ਭਾਈ, ਕਿੱਥੇ ਨਹਾਉਣ ਜਾਣਾ? ਜਲੰਧਰ ਜਾਣਾ ਇਹਨੇ ਵੰਡਰਲੈਂਡ 'ਚ। ਢਿੱਲੋਂ ਫਰੀਦ ਹੋਣੀ ਦੇਖਦਾ, ਢਿੱਲੋਂ ਫਰੀਦ ਹੋਣੀ ਉਰੇ ਆਏ ਹੋਣਗੇ। ਜਲੰਧਰ ਹੀ ਆਇਆ ਸੀਗਾ, ਤਾਈਓ ਜਲੰਧਰ ਦਾ ਨਾਮ ਲੈਂਦਾ ਇਹ। ਇੱਧਰ ਪਿਆ ਡੇਰਾ, ਇੱਧਰ ਮੀਂਹ ਬਹੁਤ ਪਿਆ। ਬਿਆਸ ਦਰਿਆ ਪੂਰਾ ਭਰਿਆ ਆਉਂਦਾ ਸੀ। ਆਂਹਦਾ ਸੌਂ ਗਿਆ ਸੀ, ਸੌਂ ਗਿਆ ਸੀ ਤੂੰ, ਅੱਖ ਲੱਗ ਗਈ ਮੁੰਡੇ ਦੀ ਤਾਂ। ਬਿਆਸ ਦੇ ਅੱਜ ਬਿਆਸ ਖਾਲੀ ਪਿਆ ਬਿਆਸ। ਇੰਡੀਅਨ ਰੇਲਵੇ ਦੇ ਆਹੀ ਮਾੜੀ ਗੱਲਾਂ, ਕੋਈ ਟ੍ਰੇਨ ਤਾਂ ਹੋਵੇ ਜਿਹੜੀ ਟਾਈਮ ਤੇ ਪਹੁੰਚਦੀ ਹੋਵੇ, ਕਦੇ ਨਾ ਟਾਈਮ ਤੇ ਪਹੁੰਚੀਆਂ। ਤੇ ਇਹਦਾ ਤਾਂ ਇੱਕ ਅੱਧਾ ਘੰਟਾ ਵੱਧ ਹੀ ਮੰਨ ਕੇ ਚੱਲਣਾ ਪੈਂਦਾ ਵੀ ਇੱਕ ਅੱਧਾ ਘੰਟਾ ਵੱਧ ਹੀ ਟਾਈਮ ਤੇ ਪਹੁੰਚ ਗਈ ਤਾਂ ਰੱਬ ਰਾਖਾ। ਸਾਡੇ ਇੱਕ ਟ੍ਰੇਨ ਟਾਈਮ ਤੇ ਪਹੁੰਚੀ ਸੀ, ਉਹ ਵੀ ਹੇਮਕੁੰਟ ਐਕਸਪ੍ਰੈਸ ਤੇ ਇੱਕ ਹੇਮਕੁੰਟ ਸਾਹਿਬ ਵਾਲੀ ਵੀ ਮੁੜਦੇ ਲੇਟ ਹੋ ਗਈ ਸੀ ਉਹ, ਤੇ ਇੱਕ ਹਜ਼ੂਰ ਸਾਹਿਬ ਵਾਲੀ ਉਹ ਵੀ ਮੁੜਦੇ ਲੇਟ ਹੋਈ ਸੀ। ਜਾਂਦੇ ਤਾਂ ਪੂਰੇ ਐਗਜ਼ੈਕਟ ਟਾਈਮ ਤੇ ਪਹੁੰਚੀ ਉੱਥੇ।
ਫਿਰ ਉਹ ਤੋਂ ਬਾਅਦ ਤਾਂ ਲੇਟ ਹੀ ਆਉਣ ਲੱਗ ਗਈ। ਉਹ ਦੋ ਵਜੇ ਪਹੁੰਚਣ ਵਾਲੀ ਟ੍ਰੇਨ ਅੱਠ ਅੱਠ ਵਜੇ ਪਹੁੰਚਦੀ ਹੁੰਦੀ ਰਾਤ ਨੂੰ। ਹੁਣ ਇਹ ਦੇਖ ਲਓ ਤਿੰਨ ਵੱਜ ਗਏ ਤੇ ਪੰਜ ਘੰਟਿਆਂ 'ਚ ਲਾ ਰਹੀ ਆ ਅੰਮ੍ਰਿਤਸਰ, ਜਿੱਥੇ ਢਾਈ ਘੰਟੇ ਦਾ ਸਫ਼ਰ ਆ ਸਾਰਾ, ਢਾਈ ਹੱਦ ਤਿੰਨ ਘੰਟੇ, ਇਹ ਪੰਜ ਘੰਟੇ ਦੇ ਉੱਤੇ ਲਾ ਰਹੀ ਹੈ। ਐਂ ਟ੍ਰੇਨਾਂ ਪਾਰ ਕਰਦੇ ਨੇ ਇਹ। ਹੁਣ ਇਹਨਾਂ ਦਾ ਟਾਈਮ ਆ ਬੈਲੀਆਂ ਦਾ, ਹੁਣ ਇਹ ਆਏ ਹੋਏ ਨੇ ਪੰਜਾਬ 'ਚ, ਦੌਰ ਚੱਲ ਰਿਹਾ ਇਹਨਾਂ ਦਾ ਹੁਣ ਝੋਨਾ ਲਾਉਣ ਦਾ। ਇਧਰ ਮੱਕੀ ਮੁੱਕੀ ਵਾਲੇ ਵਾਹਣ ਹਜੇ ਬਹੁਤ ਪਏ ਨੇ ਝੋਨਾ ਲਾਉਣ ਵਾਲੇ। ਹਾਂ ਬਈ, ਏਸੀ ਦਾ ਗੇੜਾ ਕਿਵੇਂ ਰਿਹਾ?
ਪੂਰਾ ਵਧੀਆ।
ਇਕਨੋਮੀ 'ਚ ਗੇੜਾ ਦੇ ਕੇ ਆਇਆ, ਠਾਰ ਤਾਂ ਉਹਦੇ ਨਾਲ। ਸਮਾਨਾ ਫੜ ਲਿਆ ਇੱਕ ਹੋਰ। ਇੱਥੋਂ ਖਬਰ ਕੈ ਵਜੇ ਤੁਰੂ ਇਹ। ਨਾ ਇੰਨਾ ਠੰਡਾ ਨਹੀਂ ਹੈਗਾ। ਦੇ ਦੀ ਝੰਡੀ ਭਾਈ ਹਰੀ।
ਬਾਅਦ
ਪੀ ਲਾ, ਨਖਰੇ ਵੱਧ ਕਰਦਾ ਉਹਨਾਂ ਨੂੰ।
ਠੰਡਾ ਵਾਲਾ ਹੈਗਾ।
ਉਦੋਂ ਕਹਿੰਦਾ ਕੋਕ ਗਰਮ ਹੋ ਗਿਆ। ਝੰਡੀ ਮਿਲ ਗਈ ਹਰੀ, ਉਹ ਮਿਲ ਗਈ ਝੰਡੀ ਹਰੀ।
ਇਹ ਪੀਊਗਾ ਕਿਹੜੇ ਦਾ
ਨੱਕ ਘੁੱਟ ਹੋਰ ਪੀਣ ਦੇ।
ਫੜੇ ਛੱਡ ਦੇ ਬਾਹਰ ਹੀ ਛੱਡ ਦੇ।
ਚੱਲ ਪੀ ਭਾਈ। ਉਹ ਜਵਾਕ ਨਹਾਉਂਦੇ ਫਿਰਦੇ ਨੇ ਚੁੱਭੀਆਂ ਜਿਹੇ ਭੱਠੇ ਵਾਲੀਆਂ। ਇਹ ਡੂੰਘਾ ਹੁੰਦਾ ਨਾ ਥਾਂ, ਪਾਣੀ ਖਾਸਾ ਖੜਾ। ਭੱਠੇ ਵੀ ਇੱਥੇ ਖਾਸੇ ਨੇ। ਇੱਕ ਉਹ ਵੱਡੀ ਫੈਕਟਰੀ ਆ। ਖਡੂਰ ਸਾਹਿਬ ਕ੍ਰਾਸ ਕਰਿਆ, ਖਡੂਰ ਸਾਹਿਬ ਆ, ਖਡੂਰ ਸਾਹਿਬ ਦਾ ਮਗਰ ਸਟੇਸ਼ਨ ਆਇਆ ਸੀਗਾ। ਏਸੀ ਚ ਆ ਕੇ ਸੌਂ ਕੇ ਦੇਖ ਲਓ। ਇਹ ਟਿਕਟ ਜਰਨਲ ਦੀ ਪਏ ਏਸੀ ਚ ਨੇ। ਵਾਹ ਤੁਹਾਡੇ ਦੇਖੀ ਕਿੰਨਾ ਰਹਿ ਗਈ ਵਾਟ।
ਇਹਨੂੰ ਦੇਖ।
ਮੈਂ ਹੁਣ ਗੋਬਿੰਦਵਾਲ ਸਾਹਿਬ ਪਹੁੰਚ ਗਏ, ਗੋਬਿੰਦਵਾਲ।
ਟ੍ਰੇਨ ਤਰਨ ਤਾਰਨ ਹੋ ਕੇ ਜਾ ਰਹੀ ਹੈ ਮੈਨੂੰ ਲੱਗਦਾ ਲੱਛਣ ਦਾ। ਗੋਬਿੰਦਵਾਲ ਸਾਹਿਬ ਤਾਂ ਉੱਧਰਲੀ ਸਾਈਡ ਹੀ ਆਉਂਦੇ, ਹੋਰ ਕਿੱਧਰ ਨੂੰ ਘੁਮਾ ਦੇ ਟ੍ਰੇਨ ਇਹ। ਛੱਤੀ ਮਿੰਟ ਹੋਰ ਡਿਲੇ ਹੋ ਗਈ, ਸਵਾ ਚਾਰ ਹੋ ਗਏ। ਆਹ ਟ੍ਰੇਨਾਂ ਕੰਡੇ ਖਡੂਰ ਸਾਹਿਬ ਤੋਂ ਪਤਾ ਨਹੀਂ ਕਿਉਂ ਦੁਬਾਰਾ ਮੁੜ ਕੇ ਗੋਬਿੰਦਵਾਲ ਸਾਹਿਬ ਆ ਗਈ। ਜਾਣਾ ਅੰਮ੍ਰਿਤਸਰ ਆ, ਚਾਰ ਮੈਨੂੰ ਤਾਂ ਲੱਗਦਾ ਦੋ ਤਿੰਨ ਘੰਟੇ ਹੋਰ ਲਾਊ ਇਹ, ਲੱਛਣ ਲੱਗਦੇ ਨੇ ਇਹਦੇ ਮੈਨੂੰ। ਬਿਆਸ ਤੋਂ ਮੁੜੀ ਆ, ਬਿਆਸ ਤੋਂ ਇਹ ਆਈ ਖਡੂਰ ਸਾਹਿਬ ਕੰਨੀ ਨੂੰ, ਰਾਈਆਂ ਤੋਂ ਇਹਨੇ ਟਰਨ ਲਿੱਤਾ ਕੋਈ, ਹੁਣ ਗੋਬਿੰਦਵਾਲ ਸਾਹਿਬ ਪਹੁੰਚ ਗਈ। ਚਲੋ ਚੜੋ, ਘੁੱਗੂ ਵੱਜ ਗਿਆ। ਇਹ ਤੇ ਵੀ ਨਹੀਂ ਆਉਂਦਾ ਫਾਈਂਡ ਮਾਈ ਟ੍ਰੇਨ ਤੇ ਵੀ ਨਹੀਂ ਆਉਂਦੀ ਟ੍ਰੇਨ ਹੁਣ। ਆਪਦਾ ਟਾਈਮ ਦਾ ਬਹੁਤ ਲੇਟ ਹੋਈ ਫਿਰਦੀ, ਇੱਕ ਘੰਟਾ ਪੂਰਾ ਲੇਟ ਆਏ, ਚਾਰ ਸਵਾ ਚਾਰ ਪਹੁੰਚਣੀ ਚਾਹੀਦੀ ਸੀ। ਲੇਟ ਤਾਂ ਲੇਟ ਤਾਂ ਸਟੇਸ਼ਨ ਵੀ ਅੱਡ ਤੇ ਹੀ ਫਿਰਦੀ ਆ ਹੋਰ ਤੇ ਇਹ ਤੇ ਤਾਂ ਆਉਣਾ ਹੀ ਨਹੀਂ ਸੀ ਇਹਨੇ। ਤਰਨ ਤਾਰਨ ਫਿਰਦੀ ਹੈ ਕਿਹੜੇ ਦਿਨ ਦੀ, ਆਉਣਾ ਇਹਨੇ ਕਿਤੇ ਹੋਰ ਸੀ। ਹੁਣ ਨੂੰ ਤਾਂ ਪਹੁੰਚੀ ਹੋਣੀ ਚਾਹੀਦੀ ਸੀ ਉੱਥੇ। ਦੇ ਦੇ ਝੰਡੀ, ਮਗਰੋਂ ਨਹੀਂ ਝੰਡੀ ਮਿਲੀ ਅਜੇ। ਆਹ ਦੇਖ, ਆਹ ਤਾਂ ਇਹਦਾ ਸਟੇਸ਼ਨ ਹੀ ਨਹੀਂ ਸੀ ਤਰਨ ਤਾਰਨ ਦਾ, ਨਾ ਗੋਬਿੰਦਵਾਲ ਨਾ ਖਡੂਰ ਸਾਹਿਬ, ਕੋਈ ਸਟੇਸ਼ਨ ਨਹੀਂ ਜਿਹੜੇ ਸਟੇਸ਼ਨ 'ਤੇ ਫਿਰ ਕੇ ਆਈ ਆ ਟ੍ਰੇਨ ਤਰਨ ਤਾਰਨ। ਹਜੇ ਪੈਂਤੀ ਚਾਲੀ ਮਿੰਟ ਲਾ ਦੂ, ਇੱਥੋਂ ਹੈਗਾ ਵੀਹ ਪੱਚੀ ਕਿਲੋਮੀਟਰ ਤਰਨ ਤਾਰਨ ਸਾਹਿਬ ਅੰਮ੍ਰਿਤਸਰ। ਸਾਰੀ ਦਿਹਾੜੀ 'ਚ ਪਹੁੰਚਦਾ ਕਰਿਆ, ਛੇ ਘੰਟੇ ਲਾ ਦੇਣੇ ਇਹਨੇ ਪੂਰੇ, ਛੇ ਘੰਟੇ 'ਚ ਪਹੁੰਚੂਗੀ। ਇੰਨਾ ਬੁਰਾ ਸਫ਼ਰ ਹੈ, ਇੰਨੇ ਦਾ ਹੀ ਰਿਸ਼ੀਕੇਸ਼ ਪਹੁੰਚ ਜਾਂਦੇ ਆ। ਲੋ ਜੀ, ਅੰਮ੍ਰਿਤਸਰ ਦਾ ਆਈਫੀਐਲ ਟਾਵਰ ਦੇਖ ਲਓ, ਕੂੜੇ ਦਾ ਢੇਰ। ਧੰਨ ਭਾਗ ਮਸਾਂ ਅੰਮ੍ਰਿਤਸਰ ਆਏ ਆ। ਸਾਢੇ ਪੰਜ ਹੋ ਗਏ, ਹਜੇ ਵੀ ਚਾਰ ਪੰਜ ਮਿੰਟ ਇਹਨੇ ਲਾ ਦੇਣੇ। ਧੰਨ ਭਾਗ ਮਸਾਂ ਪਹੁੰਚਿਆ। ਮਗਰ ਨਹਿਰ 'ਚ ਲੋਕ ਜਵਾਕ ਨਹਾਉਣ ਲੱਗੇ, ਸਵਾਦ ਆਉਂਦਾ ਉਹਨਾਂ ਦਾ ਪੂਰਾ ਨਹਾਉਣ। ਤਿੰਨ ਨਹਿਰਾਂ ਸੀਗੀਆਂ ਛੋਟੀਆਂ ਛੋਟੀਆਂ, ਜਿੱਥੋਂ ਦੁਬਾਰਾ ਨਹਿਰਾਂ ਪਾੜਦੀਆਂ ਹੁੰਦੀਆਂ ਨੇ। ਐਂ ਜਵਾਕ ਤੇ ਜਵਾਕ ਫਿਰਦੇ ਏਸੀ ਕੋਚ ਦੇ ਇੱਥੇ ਇੱਥੇ ਠੰਡੀ ਹਵਾ ਮਾਰਦਾ ਇਹ, ਔਰ ਪੂਰੀ ਮੂੰਹ ਤੇ ਹਵਾ ਠੰਡੀ ਮਾਰਦਾ ਯਾਰ, ਤਾਂ ਕਿ ਹਵਾ ਟਿਕਾਊ ਸੀ। ਲੋ ਜੀ, ਛੇ ਘੰਟੇ 'ਚ ਪਹੁੰਚਿਆ, ਪੂਰੇ ਛੇ ਘੰਟਿਆਂ 'ਚ। ਸਾਢੇ ਪੰਜ, ਪੰਜ ਵੱਜ ਕੇ ਚਾਲੀ ਮਿੰਟ ਹੋ ਗਏ, ਹਜੇ ਵੀ ਸਟੇਸ਼ਨ ਤੇ ਲੱਗੀ ਨੀ ਟ੍ਰੇਨ। ਏਸੀ ਦਾ ਨਜ਼ਾਰਾ ਹੈਗਾ ਆ ਗਰਮੀ 'ਚ ਮਰਨ ਨੂੰ।
ਭੁੱਖ ਲੱਗੀ ਯਾਰ ਮੈਨੂੰ ਤਾਂ, ਢਿੱਡ ਦੁਖਣ ਲੱਗ।
ਮੈਂ ਰੋਟੀ ਖਾ ਕੇ ਸਵੇਰ ਦੀ, ਤੂੰ ਤਾਂ ਫਿਰ ਰੋਟੀ ਖਾਧੀ, ਇੱਕ ਤਾਂ ਖਾਧੀ ਐ ਤੈਂ,
ਹੁਣ ਖਾ ਕੇ ਖਾਣੀ, ਜਾ ਕੇ ਖਾਣੀ ਆ।
ਜਾ ਕੇ ਖਾਂਦੇ ਆ ਅੰਮ੍ਰਿਤਸਰੀ ਕੁਲਚਾ ਖਾਵਾਂਗੇ। ਫਲੈਟ ਬੁੱਕ ਕਰਨਾ, ਫਲੈਟ ਕਮਰਾ ਨਹੀਂ ਲੈਣਾ, ਫਲੈਟ ਹੀ
ਮਹੀਨਾ ਵੀ ਉਹਦੀ ਰਹਿਣਾ ਮੈਂ ਤੇ ਕਿਰੇ ਨੇ।
ਸਿੱਧਾ ਫਲੈਟ ਹੀ ਚੱਕਣਾ।
ਇਹਦਾ ਫੇਰ ਆ ਕੇ ਉਰੇ ਖੜ ਗਈ ਜਮਾਂ ਨੱਕ ਦੀ ਛੇਤ ਚ ਆ ਕੇ। ਮੂਹਰੇ ਗੱਡੀ ਗੁੱਡੀ ਲੱਗੀ ਹੋਈ ਆ। ਬਹੁਤ ਤੁਰਕੀ ਹੋ ਗਿਆ ਮਹਾਕੁੰਭ ਵਾਲੀ ਨੂੰ ਪਤਾ ਨਹੀਂ ਕੀ ਹੋ ਗਿਆ, ਇਹਦਾ ਸਾਰਾ ਸਮਾਨ ਇੰਜਣ ਪਿੰਜਰ ਖੋਲ ਕੇ ਸਿੱਟਿਆ ਪਿਆ। ਚੱਲ ਮੁੰਡਿਆ। ਇਹਨੇ ਬਹੁਤ ਦੁਖੀ ਕਰਿਆ ਵੀ ਤੇਜਾ ਸਿਆ ਉਹਨੇ। ਨਾਈਨਟੀਨ ਬਾਨਵੇਂ ਦਾ ਬੈਗ ਆ ਉੱਨੀ ਸੌ ਕਰਾਈ ਆ ਤੇਜਾ ਸਿਆ ਹੋਣਾ ਨੇ। ਮੂਹਰੇ ਨੂੰ ਫੇਰ ਕਲੀਅਰੈਂਸ ਨਹੀਂ ਮਿਲੀ, ਪਤਾ ਨਹੀਂ ਕਿਹੋ ਜਿਹੀ ਟ੍ਰੇਨ 'ਚ ਬੈਠਾ ਜਿਹਨੂੰ ਕਲੀਅਰੈਂਸ ਨਹੀਂ ਮਿਲ ਰਹੀ ਮੂਹਰੇ। ਇੰਨਾ ਪਹਿਲਾਂ ਹੀ ਉਤਰ ਗਏ ਮੂਹਰੇ, ਸਾਰੇ ਪਲੇਟਫਾਰਮਾਂ ਦੀਆਂ ਟ੍ਰੇਨਾਂ ਖੜੀਆਂ ਨੇ।
ਪੂਰੇ ਕਾਰਟੂਨ ਵਾਲੀ ਬਣੀ ਹੋਈ ਇੱਥੇ ਬਣੀ ਹੋਈ ਆ।
ਹੋਰ ਕਿੰਨੀ ਦੂਰ। ਕਿਹੜੀ ਕਾਰਟੂਨ ਵਾਲੀ?
ਉਹ ਜਿਹੜੇ ਟੀਵੀ 'ਚ ਆਉਂਦੇ ਹੁੰਦੇ ਨੇ,
ਟੀਵੀ 'ਚ ਕਾਰਟੂਨ ਥਾਮਸ
ਉਰੇ ਰੋਕਦੇ ਹੁੰਦੇ ਨੇ ਰੇਲ ਗੱਡੀਆਂ ਮੈਨੂੰ ਲੱਗਦਾ।
ਥਾਮਸ ਥਾਮਸ ਦੀ ਫਰੈਂਡ ਟ੍ਰੇਨ ਬਣੀ ਜਿਹੜੀ ਆ, ਉਹ ਜਿਹਦੇ 'ਚ ਨੀਲਾ ਜਿਹਾ ਡੱਬਾ ਹੁੰਦਾ।
ਹਾਂ ਹਾਂ,
ਥਾਮਸ ਟ੍ਰੇਨ ਦੇਖਦਾ ਰਿਹਾ ਪਹਿਲਾਂ ਇਹ ਵੀ, ਕਹਿੰਦਾ ਉਰੇ ਬਣੀ ਹੋਈ ਆ ਫਿਲਮ। ਉਹਦਾ ਕਾਰਟੂਨ ਅਮਰੀਕਾ ਦੇ ਨੇ ਓਏ। ਆਪਾਂ ਰੋਕੇ ਇੰਨਾ ਪਹਿਲਾਂ ਇਹ ਸਟੇਸ਼ਨ ਤੇ ਮੂਹਰੇ ਆਉਣਾ, ਉਹ ਉੱਥੋਂ ਸਟੇਸ਼ਨ ਸ਼ੁਰੂ ਹੋਊ। ਅੱਧਾ ਕਿਲੋਮੀਟਰ ਪਹਿਲਾਂ ਟ੍ਰੇਨ ਰੋਕ। ਉਹਦਾ ਚੱਲਿਆ ਬੈਕ ਬੈਕ ਹੀ ਹੁੰਦਾ ਫਿਰ ਦੂਜਾ ਇੰਜਣ ਆ ਇਹ। ਇਹ ਆ ਡੀਜ਼ਲ ਇੰਜਣ, ਛੇ ਸੌ ਲੀਟਰ ਆਉਂਦਾ, ਛੇ ਸੌ ਲੀਟਰ ਡੀਜ਼ਲ ਪੈਂਦਾ ਇਹਦਾ। ਲਗਭਗ ਰਿਟਾਇਰ ਹੀ ਹੋ ਗਏ। ਛੇ ਸੌ ਲੀਟਰ ਡੀਜ਼ਲ ਆਉਂਦਾ ਇੱਕ ਚ। ਖਬਰਾਂ ਕੈ ਹੋਣਗੇ ਉਹ ਤੇ ਲੱਗੇ ਹੋਏ ਹੈਂ।
ਦੂਰ ਆ ਮੈਂ ਪਹੁੰਚ ਗਏ।
ਅੰਮ੍ਰਿਤਸਰ ਪਹੁੰਚੇ। ਆਹ ਇਹ ਜਾਂਦੇ ਨੇ ਭੱਜੇ ਮੂਹਰੇ।
Attention please. Train number one five one Amritsar Darbhanga Express from Amritsar to Darbhanga will depart at its scheduled time at nineteen hours twenty minute from platform number
platform ਇੱਕ ਤੇ ਆ ਗਏ। ਇੱਥੋਂ ਬਾਹਰ ਨਿਕਲਦੇ ਆ, ਬਾਹਰ ਨਿਕਲ ਕੇ train ਫੜ ਕੇ ਚੱਲਦੇ। ਉੱਧਰ ਕਾਹਦਾ ਲੰਗਰ ਲਾਇਆ ਹੋਇਆ ਇਹਨਾਂ ਦਾ? ਉੱਧਰ ਲੰਗਰ ਚੱਲਦਾ ਬਹੁਤ ਜ਼ੋਰਾਂ ਸ਼ੋਰਾਂ ਦੇ, ਗਾਣੇ ਗੂਣੇ ਚੱਲਦੇ ਨੇ। ਲੱਖ ਦਾਤਾ ਸਰਕਾਰ ਤੇ ਲੰਗਰ ਚੱਲਦਾ ਉੱਧਰ। ਲੋ ਜੀ, ਪੁਰਾਣੇ ਕਿਲਿਆਂ ਦੀ ਦਿੱਖ ਤੇ ਬਣਿਆ ਰੇਲਵੇ ਸਟੇਸ਼ਨ। ਉੱਤਰੀ ਰੇਲਵੇ ਤੁਹਾਡਾ ਸਵਾਗਤ ਹੈ। ਮੈਂ ਕਹਿੰਦਾ ਐਸਕੇਲੇਟਰ ਤੇ ਜਾਣਾ, ਕਿਹੜਾ ਹੁੰਦਾ ਐਸਕੇਲੇਟਰ? ਉਹਦਾ ਉਹਦਾ ਨਾਮ ਲਿਖਿਆ ਹੋਇਆ ਐਸਕੇਲੇਟਰ, ਸੀੜੀਆਂ।
ਮਿੰਟ ਪਰ ਤੋਂ ਪਲੇਟਫਾਰਮ ਨੰਬਰ ਅਨੇਕ ਤੋਂ ਜਾਣੇ।
ਏਅਰਪੋਰਟ ਵਾਲੀ ਫੀਲਿੰਗ ਲੈਣੀ ਹੈ ਕਹਿੰਦਾ ਬੱਸ ਸਟੈਂਡ ਇੱਥੇ ਵੀ ਆ ਕੇ ਰੇਲਵੇ ਸਟੇਸ਼ਨ ਤੇ।
Please, train number
ਇਹ ਆ ਜਸ਼ਨ ਹੈ, ਜਸ਼ਨ ਕੁਝ ਵੀ ਕਰ ਸਕਦਾ, ਜਸ਼ਨ ਆ ਹੈ।
zero zero six from Amritsar to Howrah.
Special escalator ਤੇ ਚੜਨ ਲਈ ਆਇਆ ਇਹ। ਦੇਖ ਓਏ, ਇਹ ਆ ਸਟਾਰ, ਅੱਜ ਦਾ ਸਟਾਰ ਆ। ਆਹ ਖੜ ਗਈ ਹੈਗੀ ਟ੍ਰੇਨ ਜਿਹਦਾ ਆਪਾਂ ਉਤਰ ਕੇ ਆਏ ਆ, ਹੁਣੀ ਆਈ ਆ ਇਹ ਵੀ। ਜਸਨੇ ਉੱਨੀ ਕਦੋਂ ਬਾਅਦ ਦਿੰਦੇ ਨੇ? ਉੱਨੀ ਕਦੋਂ ਬਾਅਦ ਦਿੰਦੇ ਨੇ? ਉੱਨੀ ਦਸ ਰੇਲਵੇ ਟਾਈਮ ਹੈ ਉੱਨੀ ਅਠਾਰਾਂ ਸੋਲਾਂ। ਲੋ ਜੀ, ਪੁਰਾਣੀ ਸਾਈਡ ਨਿਕਲੇ, ਓਲਡ ਸਾਈਡ ਨਿਊ ਸਾਈਡ ਤੋਂ ਆ ਕੇ ਇਧਰੋਂ ਇਹ ਰਿਕਸ਼ਾ ਫੜਾਂਗੇ। ਟਿਰਰੀ ਕਰ ਲਿਆ, ਟਿਰਰੀ ਟਿਰਰੀ ਹੈ ਕਿਆ ਯਾਰ, ਟਿੱਲ ਟੇਰੀਆਂ ਦਾ ਸਮਾਂ। ਆਪਦੇ ਮੋਟਰਾਂ ਦਾ ਬਹੁਤ ਨਜ਼ਾਰਾ ਹੁੰਦਾ ਜੀ। ਮੈਂ ਤੇ ਗੁਰਵੀਰ ਆਏ ਸੀ ਮੋਟਰਾਂ ਦਾ, ਜਿੱਧਰ ਮਰਜ਼ੀ ਖਿੱਚੀ ਚੱਲ। ਉਹਦਾ ਹੀ ਘੁੰਮੇ ਹੀ ਬਹੁਤ ਸੀ। ਉਹਦੇ ਦਾ ਉਹਨਾਂ ਦਾ ਪਹਾੜਾ ਲੱਗ ਜਾਏਗਾ ਕਿਲੋ ਸਾਹਮਣਾ। ਸਾਰੇ ਪਾਸੇ ਇਹੋ ਜਿਹੇ ਗੇਟ ਨੇ ਖਾਸੀ ਜਗ੍ਹਾ ਤੇ। ਹਾਲ ਗੇਟ, ਇਹ ਆਹ ਹਾਲ ਗੇਟ ਹੈ। ਉਰੇ ਉਰੇ ਆਊ ਮੱਛੀ ਮਾਰਕੀਟ ਵੀ, ਉਰੇ ਖਾਸਾ ਕੁਛ ਆ।
ਇਹ ਚਲਾਨ ਹੋ ਗਿਆ।
ਵੱਡੀਆਂ ਗੱਡੀਆਂ ਕਰਦੇ ਹੋਣਗੇ, ਉੱਧਰ ਜਾਂਦੇ ਨੇ ਉਹਨੂੰ ਕਰਤੇ ਚਲਾਨ।
ਕਲਿੱਪ ਲੈ ਤੇ
ਇੱਧਰ ਆ ਮੱਛੀ ਕੌਣ ਮੱਛੀ ਬਾਜ਼ਾਰ। ਉਰੇ ਵੀ ਏਡਾ ਵੱਡਾ ਮੱਛੀ ਬਾਜ਼ਾਰ ਬਣਿਆ ਹੋਇਆ। ਮੈਂ ਹੈਰੀਟੇਜ ਉੱਤੇ ਪੂਜਾ ਗੈਸਟ ਹਾਊਸ, ਬਥੇਰੇ ਹੋਟਲ ਨੇ। ਪੂਜਾ ਗੈਸਟ ਹਾਊਸ ਚੱਲ ਦੋ ਹਜ਼ਾਰ ਇੱਕੀ ਚ ਆਏ ਸੀ ਅਸੀਂ ਪੂਜਾ ਗੈਸਟ ਹਾਊਸ।
ਉਹਨਾਂ ਵਧੀਆ ਨਹੀਂ ਹੁੰਦਾ ਏਸੀ ਵਾਲਾ।
ਏਸੀ ਵਾਲਾ
ਪੈਸੇ ਲੱਗੇ ਹੋਣ, ਸੌ ਰੁਪਏ ਲੱਗੇ ਹੋਣ।
ਹਾਂ। ਲਓ ਜੀ ਪਹੁੰਚ ਗਏ। ਉਹ ਉੱਥੇ ਸੀਗਾ ਉਹ ਹਜੂਰ ਸਾਹਿਬ। ਲਓ ਜੀ ਕਮਰਾ ਹੋ ਗਿਆ ਓਕੇ, ਸਾਢੇ ਛੇ ਹੋ ਗਏ, ਘੰਟਾ ਪੈ ਜਾਓ ਓਏ, ਬਸ ਹੋ ਗਈ।
ਨਹੀਂ ਗਿਆ ਪਤਾ ਸੋਲਾਂ।
ਆ ਵੀ ਸ਼ਾਮ ਦੇ ਵੱਜ ਗਿਆ ਅੱਠ। ਰੈਡੀ ਸਾੜੀ ਨਹਾ ਲਿਆ ਮੁੰਡਾ, ਨਹਾ ਲਿਆ।
ਹਾਂ ਹਾਂ।
ਇਹਦਾ ਗੇੜੇ ਵੀ ਕੱਢਿਆ ਚਾਅ ਨਾਲ ਬਾਹਰ ਆ। ਰਾਤ ਨੂੰ ਗੋਪਰੋ ਮਰ ਜਾਂਦਾ, ਰਾਤ ਨੂੰ ਨਹੀਂ ਗੋਪਰੋ ਤਿਆਰ ਉਹ ਕਰਦਾ ਹੈਗਾ, ਵੀਡੀਓ ਬਣਾਉਂਦਾ ਹੈਗਾ ਇੰਨੀ।
ਪਰ ਇੱਥੇ ਦਾ ਬਣਾ ਦੂਗਾ, ਪਰ ਇੱਥੇ ਵੀ ਹਨੇਰਾ ਜਿਹਾ ਹੋਊਗਾ ਯਾਰ। ਕੀ ਕਹਿੰਦੇ ਨੇ, ਆ ਟੰਗੀ ਹੋਈ ਜੀ।
ਇਹਦਾ ਅੰਦਰ ਵਾਲਾ ਗਾ।
ਦਸਣੇ ਨੇ ਭਾਈ ਸਾਹਿਬ ਨੇ ਆ ਫੈਨ ਹੀ ਚਲਾਤਾ ਸੀ, ਕਰਨੀ ਕੂਲਿੰਗ, ਕਹਿੰਦਾ ਕੂਲਿੰਗ ਤਾਂ ਕਰਦਾ ਨਹੀਂ, ਦੱਬ ਕੇ ਇੱਥੋਂ ਫੈਨ ਚਲਾਤਾ। ਆਹ ਡਰਾਈ, ਆਹ ਫੈਨ ਹੋ ਗਿਆ। ਕਹਿੰਦਾ ਵੀਰੇ ਪੱਚੀ ਤੋਂ ਘਟਦਾ, ਪੱਚੀ ਤੋਂ ਕੀ ਘਟੂ ਉਹ। ਸਿਰਾ ਕੂਲਿੰਗ ਕਰ ਕਰ ਸਿੱਟਦਾ।
ਕਰਤਾ ਜਾ ਭਾਈ।
ਪਹਿਲਾਂ ਹੀ ਭੱਜ ਗਏ। ਪੂਜਾ ਗੈਸਟ ਹਾਊਸ ਇਹੋ ਜਿਹੀਆਂ ਗਲੀਆਂ 'ਚ ਆਇਆ ਇਹ। ਹਜੇ ਵੀ ਚਾਨਣ ਬਹੁਤ ਪਿਆ ਓਏ। ਆਪਣੇ ਅੱਠ ਸਾਢੇ ਸੱਤ ਨੂੰ ਹਨੇਰਾ ਹੋ ਜਾਂਦਾ ਇੱਥੇ। ਚਾਨਣ ਦੇਖੋ ਹਜੇ ਵੀ ਕਿੰਨਾ ਪਿਆ। ਪਰ ਆਪਣੇ ਦਾ ਟਾਈਮਿੰਗ ਦਾ ਵੀ ਫਰਕ ਪੈਂਦਾ ਉਹ ਥੋੜਾ ਬਹੁਤਾ। ਆਪਣੇ ਸਾਢੇ ਸੱਤ ਸੂਰਜ ਡਿੱਗਦਾ, ਇੱਥੇ ਲੇਟ ਡਿੱਗਦਾ ਹੋਊਗਾ। ਤਾਂ ਬਹੁਤ ਚਾਨਣ ਪਿਆ ਆਪਣੇ ਦਾ, ਇੰਨਾ ਹਨੇਰਾ ਹੋ ਜਾਂਦਾ। ਹਜੂਰ ਸਾਹਿਬ ਛੇ ਵਜੇ ਨੂੰ ਹੋ ਜਾਂਦਾ ਹੋਊਗਾ, ਸਾਢੇ ਪੰਜ ਛੇ ਵਜੇ ਨੂੰ, ਜਿਵੇਂ ਆਪਣੇ ਗਰਮੀਆਂ 'ਚ ਹੁੰਦਾ ਹੁੰਦਾ। ਉਹਦਾ ਪੂਰਾ ਚਾਨਣ ਪਿਆ। ਪਾਰਟੀ ਨੂੰ ਇਹ ਕਹਿੰਦਾ ਰੀਲ ਬਣਾਉਣੀ, ਜਿਹੜੀ ਇੱਥੇ ਰੀਲ ਬਣਦੀ ਆ, ਮੈਂ ਵੀ ਮਸ਼ਹੂਰ ਹੋਣਾ।
ਮੈਂ ਕਦੋਂ ਗਿਆ?
ਜਸਨਾ ਮਸ਼ਹੂਰ ਹੋਣ ਨੂੰ ਫਿਰਦਾ। ਇੱਥੇ ਬਥੇਰੇ ਰੀਲਾਂ ਵਾਲੇ ਹੋਣਗੇ, ਦੇਖ ਲਈ। ਮੇਰਾ ਤਾਂ ਆਹੀ ਬਹੁਤ ਹੋ ਗਿਆ ਇੱਥੇ। ਵੀਡੀਓ ਤਾਂ ਵਧੀਆ ਬਣਦੀ ਆ, ਵੀਡੀਓ ਬਣਾ ਦਿੰਦੇ ਤੇਰੀ। ਆਹ ਸੀਗਾ ਉਰੇ, ਆਹ ਦੇਖਣ ਵਾਲਾ ਸਵੇਰੇ। ਪਾਰਟੀਸ਼ਨ ਮਿਊਜ਼ੀਅਮ ਵੰਡ ਦੇ ਆਧਾਰ ਤੇ। ਅੰਦਰ ਕੈਮਰਾ ਤਾਂ ਲਿਜਾਣ ਨਹੀਂ ਦਿੰਦੇ। ਔਰ ਇਹ ਸਮਾਨ ਪਿਆ ਉਹ ਜਿਹੜਾ ਵੰਡ ਦੇ ਸਮੇਂ ਵੇਲੇ ਆਇਆ ਸੀ। ਉਹ ਇਹ ਚ ਬਹਿਣਾ ਮੈਂ ਕਹਿੰਦਾ ਬੁਲਬੁਲਿਆਂ 'ਚ ਜਾਣਾ।
ਹਾਂ, ਮੈਂ ਡੇਗੀ ਗਿਆ ਸੀ ਉੱਥੇ ਅੜਕ ਕੇ।
ਕਿਉਂ?
ਪਤਾ ਉਹ ਥੱਲੇ ਆ ਸੀ ਜਾ।
ਲੋ ਜੀ, ਆਹ ਆ ਗਈ ਹੈਰੀਟੇਜ। ਆਪਣੇ ਵਾਲੇ ਪੱਠੇ ਕਿੱਥੇ ਨੇ? ਆ ਆਉਂਦੇ ਨੇ। ਆਹ ਹੈਰੀਟੇਜ ਦਾ ਵਿਊ।
ਚੱਲ ਚੱਲ ਛੇਤੀ।
ਫੋਟੋ ਸ਼ੂਟ ਚੱਲਦਾ ਇਹਨਾਂ ਦਾ। ਸਰਾਂ ਇਹ ਦੀ ਸਾਰਾਗੜੀ ਸਰਾਂ ਹਵੇਲੀ ਦੱਸੀ ਜਾਂਦਾ ਇਹਨੂੰ।
ਉਹ ਮੂੰਹ ਨਹੀਂ ਕੀ ਲਿਖਿਆ ਹੋਇਆ ਸੀ ਅੰਮ੍ਰਿਤਸਰ
ਸਾਰਾਗੜੀ ਦੇ ਸਿੰਘ ਲੜੇ ਸੀ, ਉਹਦੀ ਉਹਦੀ ਯਾਦਗਾਰੀ ਚ ਬਣੀ ਹੋਈ ਆ ਇਹ।
ਉਹ ਕਹਿੰਦਾ ਹੈਗਾ ਅੰਮ੍ਰਿਤਸਰ ਖੜਾ, ਤੈਨੂੰ ਪਤਾ ਹੈ ਨਹੀਂ ਕੁਝ।
ਇੱਧਰ ਹੈਰੀਟੇਜ ਤੇ ਬੜਾ ਇਕੱਠ ਹੁੰਦਾ ਵੱਧ ਤਾਂ। ਫੋਟੋ ਸ਼ੂਟ ਵਾਲੇ ਵਾਲੇ ਉਹ ਕਰਦੇ ਨੇ ਬਈ, ਘੇਰੀ ਜਾਂਦੇ ਨੇ ਬੰਦਿਆਂ ਨੂੰ, ਇਹ ਇਕੱਠ ਵੱਧ ਕਰਦੇ ਨੇ। ਇਹ ਫੂਡ ਸਟਰੀਟ ਅੰਮ੍ਰਿਤਸਰ ਦੀ, ਦਰਬਾਰ ਸਾਹਿਬ ਦੇ ਜਮਾ ਸਾਹਮਣੇ, ਦਰਬਾਰ ਸਾਹਿਬ ਦੇ ਆਪੋਜ਼ਿਟ ਸਾਈਡ ਆ। ਉੱਧਰ ਹੈਗਾ ਆਪਣਾ ਇੱਕ ਆੜੀ ਆ ਉਹਦੇ ਕੋਲ। ਇੱਥੇ ਤਾਂ ਬਥੇਰਾ ਖਾਦਾ ਸੀ। ਗੈਸ ਪੂਰੀ ਆ ਵੀਹ ਪਰਸੈਂਟ। ਸ਼ੱਕ ਵੀ ਆ ਗਿਆ ਅੰਮ੍ਰਿਤਸਰੀ ਕੁਲਚਾ।
ਬਟਰ ਸਕਾਚ।
ਇੱਥੇ ਤਾਂ ਹੁੰਦਾ ਹੀ ਆ। ਦੱਸਨੇ ਪੂਰਾ ਵਧੀਆ
ਪੂਰਾ।
ਖਾ ਤਾਂ ਲੈ, ਇਹ ਬੁਰਕੀ ਇੱਕ ਵੱਡੀ ਆ, ਉਹਨਾਂ ਦਾ ਕੁਛ ਕਰੇ ਹੈਂ।
ਬਟਰ ਖਾਂਦਾ ਰੇ ਉਹ। ਬਟਰ ਖਾਂਦਾ ਹੈਗਾ।
ਬਟਰ ਇਹਨੂੰ ਲਾ- ਹਿਲਾ ਦੇ ਇੱਥੇ।
ਇਹਦੇ ਕੰਮ ਟਾਈਟ ਹੋ ਗਿਆ ਜੀ। ਕਹਿੰਦਾ ਕੰਮ ਟਾਈਟ ਹੋ ਗਿਆ, ਇੱਧਰ ਫੜਾ ਦੇ।
ਇਹਨੂੰ ਦਿਖਾ ਦੇ ਭਾਈ ਨੂੰ।
ਤੇਰਾ ਹੋਇਆ ਕੰਮ ਟਾਇਟ ਦਾ।
ਤੇਰਾ ਹੋਇਆ ਕੰਮ ਟਾਈਟ ਦਾ। ਕਹਿੰਦਾ ਕੁਲਚੇ ਅੰਮ੍ਰਿਤਸਰ ਕੁਲਚੇ ਖਾਣੇ ਆ।
ਅੰਮ੍ਰਿਤਸਰ ਨਹੀਂ। ਕੰਮ ਕਿਹੜਾ ਹੋ ਗਿਆ ਮੁੰਡਿਆਂ ਦਾ। ਓਏ ਔਖੇ ਤੁਰਦੇ ਨੇ, ਕੇਸ ਕਿਹੜਾ ਹੋ ਗਿਆ ਇਹਨਾਂ ਦਾ। ਇੱਕ ਕੁਲਚੇ ਨੇ ਜ਼ਿਆਦਾ ਨਾਲ ਸਿੰਗਲ ਪੀਸ ਹੀ ਆਇਆ ਸੀ, ਇਹ ਡਬਲ ਹੋ ਜਾਂਦਾ ਫਿਰ ਤਾਂ ਪਤਾ ਨਹੀਂ ਛੱਡ ਕੇ ਆਉਂਦੇ। ਇਹ ਤਾਂ ਦਾਲ ਦੂਲ ਤਾਂ ਛੱਡਿਆ ਉੱਥੇ ਸਬਜ਼ੀ ਜੀ।
ਵੀਡੀਓ ਬਣਾ ਲਾ ਬਸ। ਉਹ ਬੜਾ ਸਟੇਟਸ ਲਾ ਦੀ ਉੱਤੇ ਕਰੋ ਨਾਲ।
ਲੈ ਮੈਂ ਦੇਖੋ ਸਾਹਮਣੇ ਹੈਗਾ ਦਰਬਾਰ ਸਾਹਿਬ, ਘੰਟਾ ਘਰ।
ਵੀਡੀਓ ਬਣਾ।
ਹੁਣ ਚੱਲਿਆ ਕਮਰੇ 'ਚ ਨੂੰ, ਇੱਥੇ ਗੇੜਾ ਗੂੜਾ ਦੇ ਕੇ ਕਮਰੇ 'ਚ ਚੱਲਦੇ ਆ। ਸਾਨੂੰ ਰੋਟੀ ਆ ਹਾਜ਼ਮ ਹੋ ਜਾਊਗਾ। ਲੌਟ ਕੇ ਬੁੱਧੂ ਘਰ ਕੋ ਆਏ। ਚਲ ਮੁੰਡਿਆ।
ਕਮਰੇ ਕੋਈ ਆਇਆ ਸੀ।